ਸਰ, ਮੇਰਾ ਨਾਮ ਪਿੰਕੀ ਆ ਤੇ ਮੈਂ ਸਮਰਾਲਾ ਸ਼ਹਿਰ ਦੀ ਰਹਿਣ ਵਾਲੀ ਆ। ਅੱਜ ਆਪਣੇ ਸਿਵਲ ਹਸਪੀਟਲ ਵਿੱਚ ਧੀਆਂ ਦੀ ਲੋਹੜੀ ਮਨਾਈ ਗਈ ਆ, ਜਿਸ ਵਿੱਚ ਧੀਆਂ ਨੂੰ ਸਨਮਾਨਿਤ ਕੀਤਾ ਗਿਆ। ਇੱਥੋਂ ਪਤਾ ਲੱਗਿਆ ਵੀ ਅੱਜ ਕੱਲ੍ਹ ਧੀਆਂ ਤੇ ਮੁੰਡਿਆਂ ਵਿੱਚ ਕੋਈ ਫਰਕ ਨਹੀਂ, ਸਭ ਨੂੰ ਇੱਕ ਬਰਾਬਰ ਸਮਝਿਆ ਜਾਂਦਾ ਹੈ। ਮੈਨੂੰ ਇਹ ਦੇਖ ਕੇ ਬਹੁਤ ਹੀ ਖੁਸ਼ੀ ਹੋਈ। ਇੱਥੇ ਆ ਕੇ ਇਕੱਠ ਬਾਠ ਦੇਖ ਕੇ ਧੀਆਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਸਭ ਕੁਛ ਮਤਲਬ ਕਿ ਦਿੱਤਾ ਗਿਆ। ਤਾਂ ਅੱਜ ਕੱਲ੍ਹ ਦੇਖੋ, ਆਪਾਂ ਦੇਖਦੇ, ਪਹਿਲਾਂ ਤਾਂ ਬਹੁਤ ਜ਼ਿਆਦਾ ਫਰਕ ਕਰਦੇ ਸੀ ਕੁੜੀਆਂ ਮੁੰਡਿਆਂ ਵਿੱਚ, ਤੇ ਅੱਜ ਦੇ ਸਮੇਂ ਵਿੱਚ ਕੁੜੀਆਂ ਮੁੰਡਿਆਂ ਵਿੱਚ ਕੋਈ ਫਰਕ ਨਹੀਂ। ਅੱਜ ਕੱਲ੍ਹ ਕੁੜੀਆਂ ਮੁੰਡੇ ਸਭ ਇੱਕ ਬਰਾਬਰ ਹੀ ਨੇ। ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿ ਮੇਰਾ ਪਹਿਲਾ ਬੱਚਾ ਬੇਟੀ ਆ। ਮੈਨੂੰ ਬਹੁਤ ਮਾਣ ਆਪਣੀ ਬੇਟੀ 'ਤੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ 'ਚ ਬੇਟੀਆਂ ਨੇ ਜਿਹੜੀਆਂ ਅੱਗੇ ਜਾ ਕੇ ਮਾਂ ਬਾਪ ਦਾ ਨਾਮ ਚਮਕਾਉਂਦੀਆਂ ਨੇ।
ਅੰਜੁਮ ਨਾਮ ਹੈ ਮੇਰਾ, ਸਮਰਾਲੇ ਦੇ ਹੀ ਰਹਿਣ ਵਾਲੇ ਹਾਂ ਜੀ। ਬਹੁਤ ਖੁਸ਼ੀ ਹੋਈ ਸਰ, हमें सम्मान मिला हमਨੂੰ ਤੇ ਗਿਫਟ ਵੀ ਦਿੱਤਾ ਇਹਨਾਂ ਨੂੰ, ਬੱਚਿਆਂ ਨੂੰ। ਬਹੁਤ ਅੱਛਾ ਲੱਗ ਰਿਹਾ ਹੈ ਬਸ ਸਰ।
ਜਿਵੇਂ ਲੋਕ ਮੁੰਡਿਆਂ ਦੀ ਲੋਹੜੀ ਬਣਾਉਂਦੇ, ਜੀ ਕੁੜੀ ਦੀ ਲੋਹੜੀ ਵੀ ਬਣਾਈ ਗਈ ਹੈ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ ਸਰ।
ਪਹਿਲਾ ਬੱਚਾ ਹੈ ਕੋਈ?
ਨਹੀਂ ਸਰ, ਪਹਿਲੇ ਬੱਚੇ हैं।
ਕੁੜੀ ਦੀ ਲੋਹੜੀ ਬਣਾਈ ਗਈ ਹੈ।
हाँ जी, उसकी लोहड़ी मनाई गई है।
ਤੇ ਕੁੜੀਆਂ ਦੇ ਮੁੰਡੇ 'ਚ ਕੋਈ ਫਰਕ ਹੈ ਅੱਜ ਕੱਲ੍ਹ ਮੰਨਿਆ ਜਾਂਦਾ?
ਨਹੀਂ ਨਹੀਂ, ਅੱਜ ਕੱਲ੍ਹ ਤਾਂ ਕੋਈ ਵੈਸੇ ਕੋਈ ਫਰਕ ਹੀ ਨਹੀਂ ਹੈਗਾ, ਇੱਕ ਹੀ ਬਰਾਬਰ ਹੁੰਦੀਆਂ ਵੈਸੇ ਤਾਂ ਸਾਰੀ ਕੁੜੀਆਂ ਤੇ ਮੁੰਡੇ ਵੀ ਇੱਕ ਬਰਾਬਰ ਹੈ।
ਤੇ ਹਸਪੀਟਲ ਵੱਲੋਂ ਜਿਹੜਾ ਟੀਕਾਕਰਨ ਕਰਿਆ ਜਾ ਰਿਹਾ ਵਾ, ਉਹ ਪ੍ਰੋਪਰ ਹੋ ਰਿਹਾ?
ਹਾਂਜੀ ਹਾਂਜੀ, ਟਾਈਮ ਤੇ ਟੀਕੇ ਲੱਗ ਰਹੇ हैं उसके।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਲੋਹੜੀ ਦਾ ਤਿਉਹਾਰ ਆ ਰਿਹਾ ਤੇ ਉਸ ਕਰਕੇ ਅਸੀਂ ਅੱਜ ਆਪਣੇ ਅਦਾਰਾ ਐਸਡੀਐਸ ਸਮਰਾਲਾ ਵਿੱਚ ਧੀਆਂ ਦੀ ਲੋਹੜੀ ਮਨਾਈ ਹੈ ਤੇ ਜਿਹੜੇ ਵੀ ਲੜਕੀਆਂ ਪੈਦਾ ਹੋਈਆਂ, ਉਹਨਾਂ ਦੇ ਮਾਪੇ ਨੂੰ ਅਸੀਂ ਮਾਨ ਸਨਮਾਨ ਦਿੱਤਾ ਹੈ ਅਤੇ ਕਿਉਂਕਿ ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੈ ਤੇ ਕੁੜੀਆਂ ਹੀ ਮਤਲਬ ਕਿ ਸਾਡੇ ਦੇਸ਼ ਦਾ ਭਵਿੱਖ ਹੈ ਤੇ ਉਹਨਾਂ ਸਾਰਿਆਂ ਦਾ ਅਸੀਂ ਮਾਨ ਸਨਮਾਨ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਵੇਂ ਆਪਾਂ ਮੁੰਡਿਆਂ ਦੀ ਲੋਹੜੀ ਮਨਾਉਂਦੇ, ਉਸ ਤੋਂ ਜ਼ਿਆਦਾ ਖੁਸ਼ੀ ਆਪਾਂ ਲੜਕੀਆਂ ਦੇ ਜਨਮ ਤੇ ਉੱਪਰ ਮਨਾਉਣੀ ਹੈ ਤੇ ਇਹੀ ਅੱਜ ਇੱਕ ਪ੍ਰੋਗਰਾਮ ਕੀਤਾ।
ਕਿੰਨੇ ਬੱਚੇ ਸੀ?
ਅਸੀਂ 7-8 ਬੱਚਿਆਂ ਨੂੰ ਸਨਮਾਨਿਤ ਕੀਤਾ ਹੈ ਤੇ ਉਹ ਬੱਚੇ ਉਹ ਹੈ, ਅਸੀਂ ਉਹ ਚੁਣੇ ਆ ਜਿਨ੍ਹਾਂ ਨੇ ਸਾਡੀ ਸੇਵਾ ਲਈ ਪ੍ਰੋਪਰ ਤਰੀਕੇ ਨਾਲ ਸਾਡੇ ਤੋਂ ਡਿਲੀਵਰੀ ਕਰਾਈ, ਸਾਡੇ ਸਾਰੇ ਟੀਕਾਕਰਨ ਪੂਰੇ ਕਰਦੇ ਆ ਅਤੇ ਸਾਰੀਆਂ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਉਹਨਾਂ ਨੂੰ ਉਹਨਾਂ ਨੇ ਪਾਲਣ ਕੀਤਾ ਅਤੇ ਬਿਲਕੁਲ ਸਿਹਤਮੰਦ ਬੱਚੇ ਜਿਹੜੇ ਹੈ, ਉਹਨਾਂ ਨੂੰ ਅਸੀਂ ਅੱਜ ਸਨਮਾਨਿਤ ਕੀਤਾ।